ਹੰਗਾਮੇ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਇੱਕ ਪਰਿਵਾਰ ਤੇ ਪੁਲਿਸ ਮੁਲਾਜ਼ਮਾਂ ਵਿਚਾਲੇ ਝੜਪ ਹੋ ਗਈ। ਪਹਿਲਾਂ ਇਹ ਤਸਵੀਰਾਂ ਦੇਖੋ, ਫਿਰ ਦੱਸਦੇ ਹਾਂ ਕਿ ਪੂਰਾ ਮਾਜਰਾ ਕੀ ਹੈ।
ਜਨਾਨੀ ਨਿਆਣਾ ਹੋਣ ਵਾਲਾ।
ਓਏ ਪਖੰਡ ਕਰਨ ਡਏ ਬੰਦੇ ਜਾਣ ਕੇ।
ਅਸਲ 'ਚ ਹਰੀਸ਼ ਨਾਂ ਦਾ ਇੱਕ ਵਿਅਕਤੀ, ਜੋ ਕਿ ਕੋਰਟ ਵੱਲੋਂ ਭਗੌੜਾ ਕਰਾਰ ਹੈ, ਉਹ ਕੋਰਟ 'ਚ ਆਪਣੇ ਰਿਸ਼ਤੇਦਾਰਾਂ ਨਾਲ ਆਇਆ ਸੀ, ਜਿਸ ਦੀ ਸੂਹ ਪੁਲਿਸ ਨੂੰ ਮਿਲੀ ਤਾਂ ਪੁਲਿਸ ਸਿਵਲ 'ਚ ਉਸ ਨੂੰ ਫੜਨ ਲਈ ਆਈ, ਜਿੱਥੇ ਉਸ ਦੇ ਰਿਸ਼ਤੇਦਾਰਾਂ ਵੱਲੋਂ ਹਰੀਸ਼ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੀ ਝੜਪ ਹੋ ਗਈ। ਰਿਸ਼ਤੇਦਾਰਾਂ ਨੇ ਪੁਲਿਸ ਮੁਲਾਜ਼ਮਾਂ ਤੇ ਦੋਸ਼ ਲਗਾਇਆ ਹੈ ਕਿ ਏਐਸਆਈ ਵੱਲੋਂ ਮਹਿਲਾ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਉਸ ਦੇ ਕੱਪੜੇ ਤੱਕ ਵੀ ਫਾੜ ਦਿੱਤੇ ਗਏ ਨੇ।
ਨਾ ਮੇਰਾ ਭਣੇਵਾਂ ਆਇਆ ਜੰਮੂ, ਉਹਨਾਂ ਨੇ ਮਤਲਬ ਇੱਥੇ ਪੇਸ਼ ਕਰਾਉਣ ਲਈ ਲਿਆਂਦਾ ਤੇ ਉਹਨਾਂ ਨੇ ਇਹਨਾਂ ਨੂੰ ਪਤਾ ਨਹੀਂ ਕਿਹਨਾਂ ਨੇ ਫੋਨ ਕਰਤਾ ਹੈਗਾ ਵੀ ਇਹ ਪੀਓ ਬੰਦਾ ਆਇਆ, ਇਹਨਾਂ ਨੂੰ ਅਰੈਸਟ ਕਰੋ। ਤੇ ਉਹ ਇਹਨਾਂ ਨੇ ਆ ਕੇ ਤੇ ਉਹ ਬੰਦੇ ਨੂੰ ਫੜਨ ਦਾ ਤੇ ਇਹ ਆਖਿਆ, ਭਾਜੀ ਗੱਲ ਤੇ ਦੱਸੋ, ਇਹ ਤਾਂ ਬੰਦਾ ਆਪ ਹੀ ਲੈ ਕੇ ਤੁਹਾਡੇ ਕੋਲ ਆਏ ਪੇਸ਼ ਕਰਾਉਣ ਲਈ, ਤੁਸੀਂ ਇਸ ਤਰ੍ਹਾਂ ਥੋੜਾ ਕਰ ਸਕਦੇ ਜੋ। ਤੇ ਇਹਨਾਂ ਨੇ ਧੂ ਖਿੱਚ ਕੇ ਮੁੰਡੇ ਦੇ ਚਪੇੜਾ ਚਪੂੜਾ ਮਾਰਨ ਲੱਗ ਪਏ, ਗਾੜੀ ਹੋਏ ਤੇ ਸਾਨੂੰ ਵੀ ਇਹਨਾਂ ਨੇ ਧੂ ਖਿੱਚ ਸਾਡੀ ਵਿੱਚੇ ਕੀਤੀ, ਸਾਨੂੰ ਚਪੇੜਾ ਮਾਰੀਆਂ। ਫਿਰ ਮੈਨੂੰ ਮਾਰ ਕੇ ਧੱਕਾ ਤੇ ਇਹਨਾਂ ਨੇ ਕੰਧ ਉੱਪਰ ਸੁੱਟਤਾ। ਫਿਰ ਇਹਨਾਂ ਨੇ ਇੱਕ ਜਿਹੜਾ ਥਾਣੇਦਾਰ, ਉਹਨੇ ਮੇਰਾ ਫੜ ਕੇ ਕਮੀਜ਼ ਕਰਕੇ ਤੇ ਪਾੜਤਾ ਤੇ ਇੱਕ ਆਹ ਜਿਹੜਾ ਦੂਸਰਾ ਜਿਹੜਾ ਵਾਈਟ ਸ਼ਰਟ ਵਾਲਾ, ਉਹਨੇ ਫੜ ਕੇ ਤੇ ਮੇਰਾ ਸਾਰੀਆਂ ਫੜ ਕੇ ਚੂੜੀਆਂ ਬਾਹਾਂ। ਹਾਂਜੀ, ਨਹੀਂ, ਵਾਈਟ ਸ਼ਰਟ ਵਾਲਾ।
ਝਗੜਾ ਹੋਇਆ ਸੀ ਪਹਿਲੇ ਕਾਫੀ ਦੇਰ ਦਾ ਜੀ। ਉਹਦੇ ਵਿੱਚ ਨਾ ਜੀ ਆਪਣਾ ਸਾਡਾ ਕੰਪਰੋਮਾਈਜ਼ ਡੀਡ ਹੋ ਗਿਆ, ਕੰਪਰੋਮਾਈਜ਼ ਹੋ ਗਏ ਤੇ ਅੱਜ ਉਹ ਮੁੰਡੇ ਦੀ ਗਵਾਹੀ ਗਈ, ਆਪਾਂ ਗਵਾਹੀ ਦੇਣ ਵਾਸਤੇ ਇੱਥੇ ਆਏ ਹਾਂ, ਮੁੰਡੇ ਨੂੰ ਦੂਜੇ ਨਾਲ ਲੈ ਕੇ ਗਵਾਹੀ ਦੇਣ ਵਾਸਤੇ। ਕਿਸੇ ਨੇ ਜੀ ਫੋਨ ਕਰਤਾ ਜੀ ਪੁਲਿਸ ਵਾਲੇ ਨੂੰ ਜੀ, ਸਾਨੂੰ ਪਤਾ ਨਹੀਂ ਆਇਆ ਕਿੱਥੋਂ ਆਏ ਕਿੱਥੋਂ ਨਹੀਂ ਆਏ। ਤੇ ਸਿਵਲ ਵਿੱਚ ਆਏ ਜੀ, ਸਾਡੇ ਮੁੰਡੇ ਨੂੰ ਉਹਦੇ ਖਿੱਚ ਧੂ ਕਰਨ ਲੱਗ ਪਏ ਤੇ ਜਨਾਨੀ ਦੇ ਵੀ ਗਲ ਪੈ ਗਏ, ਆਂਦੇ ਉਹਨਾਂ ਦੇ ਸੱਟਾਂ ਚਪੇੜਾਂ ਚਪੂੜਾਂ ਮਾਰਨ ਲੱਗ ਪਏ। ਬਸ ਇਹੀ ਹੋਇਆ ਜੀ ਇੱਥੇ।
ਕੀ ਸਿਵਲ ਵਰਦੀ 'ਚ?
ਹਾਂ, ਸਿਵਲ ਵਰਦੀ।
ਕੀ ਨਾਮ ਹੈ ਉਹਨਾਂ ਦਾ?
ਇਹ ਕਹਿੰਦੇ ਪਏ ਜੀ ਐਸਆਈ ਕੁਲਵਿੰਦਰ ਸਿੰਘ ਨਾਮ ਹੈਗਾ ਜੀ, ਇੱਕ ਹਰੀਸ਼ ਕੁਮਾਰ ਹੈਗਾ ਜੀ।
ਤੁਹਾਡੀ ਕੀ ਮੰਗ ਹੈ ਹੁਣ?
ਮੰਗ ਇਹੋ ਜੀ, ਇਨਸਾਫ ਦਵਾਇਆ ਜਾਵੇ ਸਾਨੂੰ ਜੀ। ਜਿਹੜੇ ਜਨਾਨੀ ਦੇ ਕੱਪੜੇ ਪਾੜੇ ਉਹ ਚਪੇੜਾਂ ਵੀ ਮਾਰੀਆਂ ਜੀ, ਇੱਕ ਜਨਾਨੀ ਦਾ ਆਪਰੇਸ਼ਨ ਆਇਆ ਜੀ, ਉਹਨੂੰ ਵੀ ਸੱਟਾਂ ਮਾਰੀਆਂ ਇਹਨਾਂ ਨੇ। ਹਾਂਜੀ।
ਇਸ ਮਾਮਲੇ ਤੇ ਪੀਓ ਸਟਾਫ ਦੇ ਇੰਚਾਰਜ ਹਰੀਸ਼ ਸ਼ਰਮਾ ਨੇ ਸਾਫ਼ ਇਨਕਾਰ ਕੀਤਾ ਹੈ ਕਿ ਉਹਨਾਂ ਦੇ ਮੁਲਾਜ਼ਮਾਂ ਵੱਲੋਂ ਅਜਿਹਾ ਕੁਝ ਨਹੀਂ ਕੀਤਾ ਗਿਆ। ਉਹਨਾਂ ਦੱਸਿਆ ਕਿ ਹਰੀਸ਼ ਕੋਰਟ ਵੱਲੋਂ ਭਗੌੜਾ ਕਰਾਰ ਦਿੱਤਾ ਹੋਇਆ ਸੀ, ਜਿਸ ਨੂੰ ਫੜਨ ਲਈ ਪੁਲਿਸ ਗਈ ਸੀ।
ਅੱਜ ਕਚਹਿਰੀ ਦੇ ਵਿੱਚ ਸਾਡੇ ਪੀਓ ਸਟਾਫ ਦੇ ਕਰਮਚਾਰੀ ਕਿਸੇ ਕੰਮ ਦੇ ਸਬੰਧ ਵਿੱਚ ਕਚਹਿਰੀ ਕੋਰਟ 'ਚ ਗਏ ਸੀ। ਉੱਥੇ ਉਹਨਾਂ ਨੂੰ ਕਿਸੇ ਮੁਕੱਦਮੇ ਦਾ ਕੋਈ ਪੀਓ ਉੱਥੇ ਦਿਖਿਆ, ਜਿਹੜਾ ਉਹਨਾਂ ਨੇ ਉੱਥੇ ਪੁਲਿਸ ਪਾਰਟੀ ਨੇ ਉਹਨੂੰ ਪੀਓ ਨੂੰ ਪੁੱਛਿਆ ਵੀ ਤੈਨੂੰ ਅਸੀਂ ਵੈਰੀਫਾਈ ਕਰਨਾ ਤੇ ਤੂੰ ਸਾਡੇ ਨਾਲ ਸਾਡੀ ਚੌਂਕੀ ਚੱਲ। ਇਨ ਬਿਟਵੀਨ ਉਹਦੇ ਪਰਿਵਾਰ ਦੇ ਜੀ ਲੇਡੀਜ਼, ਕੋਈ ਪੰਜ ਚਾਰ ਲੇਡੀਜ਼ ਨਾਲ ਸੀ, ਕੋਈ ਛੋਟੇ ਛੋਟੇ ਬੱਚੇ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਸਾਡੇ ਲੜਕੇ ਨੂੰ ਇਹਨਾਂ ਨੇ ਪੁਲਿਸ ਵਾਲੇ ਨੇ ਫੜਿਆ, ਉਹਦੇ ਦਰਮਿਆਨ ਉਹਨਾਂ ਨੇ ਉਹ ਪੁਲਿਸ ਵਾਲਿਆਂ ਨੂੰ ਕਹਿਣਾ ਸ਼ੁਰੂ ਕਰਤਾ ਵੀ ਇਹਨੂੰ ਛੱਡੋ ਜੀ। ਉਹਨਾਂ ਨੇ ਕਿਹਾ ਵੀ ਬੀਬੀ, ਅਸੀਂ ਇਹਦਾ ਵੈਰੀਫਾਈ ਕਰਨਾ, ਸਾਨੂੰ ਡਾਊਟ ਆ ਵੀ ਸਾਡੇ ਮੁਕੱਦਮੇ ਦੇ ਵਿੱਚ ਇਹ ਪੀਓ ਆ।
ਉਹ ਇਨ ਬਿਟਵੀਨ ਉਹ ਲੇਡੀਜ਼ ਉਹਨਾਂ ਨੇ ਖਿੱਚਣਾ ਉਹਨੂੰ ਸ਼ੁਰੂ ਕਰਤਾ। ਉੱਧਰੋਂ ਸਾਡੇ ਮੁਲਾਜ਼ਮਾਂ ਨੇ ਉਹਨੂੰ ਕਿਹਾ ਵੀ ਤੂੰ ਚੌਂਕੀ ਚੱਲ। ਇਸੇ ਖਿੱਚਾ ਧੂਈ ਦੇ ਵਿੱਚ ਕੋਈ ਮਾੜਾ ਮੋਟਾ ਤਕਰਾਰ ਹੋਇਆ, ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਉਹਦੇ ਵਿੱਚ ਉੱਥੇ ਖੜੇ ਲੋਕ, ਪਬਲਿਕ ਦੇ ਲੋਕਾਂ ਨੇ ਵੀਡੀਓ ਬਣਾਉਣੀ ਸ਼ੁਰੂ ਕਰਤੀ, ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ। ਨਾਂ ਹੈਗਾ ਸੀ ਹਰੀਸ਼ ਕੁਮਾਰ ਸਨ of Kashmira Singh, ਵਾਸੀ ਵੀਪੀਓ ਚੁੰਡਾ ਦੇਵੀ, ਥਾਣਾ ਕੱਥੂ ਨੰਗਲ ਦਾ ਪੀਓ ਸੀ, 82 83 ਦਾ ਪੀਓ ਸੀ। ਅੱਜ ਤੱਕ ਉਹ ਕੋਰਟ ਦੇ ਮਤਲਬ ਕਿ ਪੁਲਿਸ ਪਾਰਟੀ ਨੇ ਉਹਨੂੰ ਅਰੈਸਟ ਨਹੀਂ ਕੀਤਾ ਸੀ। ਕੋਰਟ 'ਚੋਂ 82 83 ਦਾ ਪੀਓ ਸੀ, ਲੜਾਈ ਝਗੜੇ ਦਾ ਪਰਚਾ ਸੀ ਉੱਤੇ।
ਤੇ ਕੀ ਉਹ ਬੰਦੇ ਨੂੰ ਹੁਣ ਗ੍ਰਿਫਤਾਰ ਕਰ ਲਿਆ ਜਾਂ ਉਹ ਭੱਜ ਗਿਆ?
ਹਾਂ, ਉਹਨੂੰ ਗ੍ਰਿਫਤਾਰ ਕਰਕੇ ਉਹਦੀ ਗ੍ਰਿਫਤਾਰੀ ਥਾਣੇ ਸੀ ਡਿਵੀਜ਼ਨ ਨੂੰ ਇੰਟੀਮੇਸ਼ਨ ਕਰਤਾ। ਥਾਣੇ ਸੀ ਡਿਵੀਜ਼ਨ ਦੇ ਐਸਆਈ ਹਰਨੇਕ ਸਿੰਘ ਉਹਨੂੰ ਉੱਥੋਂ ਸਾਡੇ ਕੋਲੋਂ ਲੈ ਕੇ ਤੇ ਥਾਣੇ ਸੀ ਡਿਵੀਜ਼ਨ ਲੈ ਗਏ।
ਮਹਿਲਾ ਵੱਲੋਂ ਲਗਾਏ ਜਾ ਰਹੇ ਦੋਸ਼ ਕਿੰਨੇ ਕੁ ਸਾਫ਼ ਨੇ, ਇਹ ਤਾਂ ਜਾਂਚ ਤੋਂ ਬਾਅਦ ਹੀ ਸਾਫ਼ ਹੋਵੇਗਾ। ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।